ਸਤਿ ਸ਼੍ਰੀ ਅਕਾਲ ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਸਾਡੇ ਬਜ਼ੁਰਗ? ਉਮੀਦ ਹੈ ਠੀਕ ਠਾਕ ਹੋਣਗੇ ਬਜ਼ੁਰਗ, ਕਿਉਂਕਿ ਗਰੀਬੀ ਅਮੀਰੀ ਤਾਂ ਚਲੋ ਦੁੱਖ ਸੁੱਖ ਕੱਟਣੇ ਹੀ ਪੈਂਦੇ ਨੇ। ਪਰਸੋਂ ਚੰਡੀਗੜ੍ਹ ਮੈਂ ਗਿਆ ਸੀ, ਮਿਸਿਜ ਸੀ ਨਾਲ ਮੇਰੇ, ਜਦੋਂ ਮਾਰਕੀਟ ਨੇਸਤਾ ਬਦੂਦ ਕੀਤੀ ਇਹਨਾਂ ਨੇ ਫਰਨੀਚਰ ਮਾਰਕੀਟ ਤੇ। ਤੁਹਾਡੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਮੈਂ ਦੇ ਦਿਆਂ। ਤਿੰਨ ਮੈਂਬਰੀ ਕਮੇਟੀ ਆਪਣਾ ਕੰਮ ਕਰ ਰਹੀ ਹੈ। ਪੈਨਸ਼ਨ ਦਾ ਜਿਹੜਾ ਸਕੇਲ ਹੈ ਮਾਣ ਭੱਤੇ ਦਾ, ਉਸ 'ਤੇ ਕੋਈ ਡਿਸੀਜਨ ਅਜੇ ਤੱਕ ਨਹੀਂ ਲੈ ਪਾ ਰਹੀ ਵੀ ਕਿੰਨੀ ਲੱਗਣੀ ਤੁਹਾਡੀ, 5000, ਕੋਈ 8000। ਤਿੰਨ ਮੈਂਬਰ ਨੇ ਅਤੇ ਤਿੰਨਾਂ ਦੀਆਂ ਅਲੱਗ-ਅਲੱਗ ਆਪਣੇ ਆਪਣੇ ਰਾਏ ਹੈ ਇਹਨਾਂ ਦੀ ਵੀ ਇੰਨੀ ਲੱਗਣੀ ਚਾਹੀਦੀ ਹੈ। ਅਤੇ ਇੱਕ ਦੂਸਰੀ ਬੇਨਤੀ ਹੈ, ਇਹਨਾਂ ਦਾ ਕੋਈ ਸਮਾਂ ਹੈ ਜਿਹੜਾ ਉਹ ਸਮਾਂ ਇਹਨਾਂ ਨੇ ਕੋਈ ਲਿਮਟ ਨਹੀਂ ਹੈ ਸਮੇਂ ਦੀ ਵੀ ਕਦੋਂ ਰਿਪੋਰਟ ਇਹਨਾਂ ਨੇ ਦੇਣੀ ਹੈ। ਪਰ ਮੈਂ ਭਰੋਸੇਯੋਗ ਸੂਤਰਾਂ 'ਤੇ ਤੁਹਾਨੂੰ ਗਰੰਟੀ ਲੈ ਲੈਂਦਾ, ਉਹਨਾਂ ਦੇ ਕੰਮਾਂ ਤੋਂ ਅੱਜ ਪਤਾ ਲੱਗਿਆ ਮੈਨੂੰ। ਚਲੋ ਗੁਰਦੀਪ ਸਿੰਘ ਵੀ ਜੀ ਜਾਂਦੇ ਨੇ, ਹੋਰ ਵੀਰ ਵੀ ਜਾਂਦੇ ਹੋਣਗੇ, ਉਹਨਾਂ ਬਾਰੇ ਮੈਨੂੰ ਸੂਚਨਾ ਨਹੀਂ ਵੀ ਬਹੁਤ ਜਲਦੀ ਕੁਛ ਨਾ ਕੁਛ ਆਪਣੇ ਪੱਲੇ ਪੈਣ ਵਾਲਾ ਹੈ ਮਾਣ ਭੱਤਾ। 5 ਪਵੇ, 8 ਪਵੇ, 9 ਪਵੇ, ਬਸ ਇੱਥੇ ਜਾ ਕੇ ਹੁਣ ਡਿਸੀਜਨ ਹੋ ਜਾਣਾ, ਸਾਈਨ ਹੋ ਜਾਣੇ ਨੇ। ਇੱਥੇ ਖੜ੍ਹੀ ਹੈ ਤੁਹਾਡੀ ਗੱਲ। ਮੈਂ ਬੇਨਤੀ ਵੀ ਕੀਤੀ ਸੀ ਅਤੇ ਵੀਡੀਓ ਉੱਥੇ ਬਾਰਿਸ਼ ਪੈਣ ਲੱਗ ਗਈ ਸੀ, ਫਿਰ ਡੀਜੀਪੀ ਸਾਹਿਬ ਦੇ ਜਿਹੜੇ ਅਸੀਂ ਉੱਥੇ ਵੀਡੀਓ ਸੀ ਮਿਸਿਜ ਤੋਂ ਬਣ ਨਹੀਂ ਪਾਈ। ਅਤੇ ਸਾਰੇ ਅਫਸਰਾਂ ਗੱਲ ਪਤਾ ਕਰ ਸਕਦੇ ਹੋ, ਗੱਲਬਾਤ ਹੋਈ ਹੈ ਅਤੇ ਵੀਡੀਓ ਬਣਾਈ ਸੀ ਇਹਨਾਂ ਨੇ। ਵੀਰ ਬਹੁਤ ਸਤਿਕਾਰ ਕਰਦੇ ਨੇ, ਗਰੀਬੀ ਘਰ ਦੀ, ਬੁਢਾਪਾ, ਦੋ ਚੀਜ਼ਾਂ ਮਾੜੀਆਂ ਹੁੰਦੀਆਂ ਨੇ ਜ਼ਿੰਦਗੀ 'ਚ। ਜਾਂ ਅਮੀਰੀ ਹੋਵੇ, ਬੁਢਾਪਾ ਆ ਜਾਵੇ ਤਾਂ ਕੋਈ ਗੱਲ ਨਹੀਂ। ਗਰੀਬੀ ਵੀ ਦੁਰੀ ਅਤੇ ਜਵਾਨੀ ਵੀ ਗਵਾ ਦਿੱਤੀ ਥਾਣਿਆਂ 'ਚ, ਫਿਰ ਬੁਢਾਪਾ ਆ ਗਿਆ। ਅਤੇ ਵੀਰ ਮੈਨੂੰ ਤਿੰਨ ਚਾਰ ਮਿਲਦੇ ਨੇ ਟੈਂਪੂਆਂ ਵਾਲੇ, ਜਿਨ੍ਹਾਂ ਦੇ ਵਿੱਚ ਬਲਵੀਰ ਸਿੰਘ ਹੈ, ਇੱਕ ਬਾਈ ਜੀ ਸਾਡੇ ਫਤਿਹਪੁਰ ਤੋਂ ਸ਼ਾਇਦ ਗੁਰਮੁਖ ਸਿੰਘ ਹੈ, ਇੱਕ ਸਾਡੇ ਹੋਰ ਗਿਆਨੀ ਜੀ ਨੇ, ਟੈਂਪੂ ਚਲਾ ਰਹੇ ਨੇ 10-10 ਰੁਪਇਆਂ ਪਿੱਛੇ 400, 500, ਕੋਈ ਕਹਿੰਦਾ 300 ਬਣ ਜਾਂਦਾ। ਬੁਰਾ ਹਾਲ ਹੈ ਟੈਂਪੂਆਂ ਦਾ ਵੀ, ਥਰੀ ਵੀਲਰ। ਅਤੇ ਬੇਨਤੀ ਕੀਤੀ ਹੈ ਮੈਂ ਅਫਸਰਾਂ ਨੂੰ, ਮਿਸਿਜ ਵੀ ਨਾਲ ਸੀ ਮੇਰੇ, ਆਪਣੇ ਵੱਲੋਂ ਬੇਨਤੀ ਕੀਤੀ ਹੈ, ਕੰਮ ਤੇਜ਼ੀ ਨਾਲ ਹੋ ਰਿਹਾ, ਬਸ ਡਿਸੀਜਨ ਹੋ ਜਾਵੇ, ਗੁਰੂ ਮੂਹਰੇ ਅਰਦਾਸ ਕਰੋ। ਅਤੇ ਮੇਰੇ ਤੋਂ ਤੁਹਾਡੇ ਲਈ ਮੈਂ ਇਕੱਲਾ ਚਲੇ ਜਾਂਦਾ, ਕੋਈ ਹੁਣ ਦਿੱਕਤ ਨਹੀਂ, ਕਿਉਂਕਿ ਇਕੱਲਾ ਬੰਦਾ ਕੁਛ ਨਾ ਕੁਛ ਸੂਚਨਾ ਹੀ ਦੇਣੀ ਹੁੰਦੀ ਹੈ, ਉਹ ਤੁਹਾਨੂੰ ਸੂਚਨਾ ਮਿਲ ਜਾਂਦੀ ਹੈ। ਹੁਣ ਬਾਈ ਜੀ ਇਹ ਭੁੰਨਰ ਰੇਹੜੀ ਵਾਲੇ ਨੇ, ਇੱਕ ਮੇਰੇ ਵੀਰ ਜੀ ਮਾਣ ਕਰਦੇ ਨੇ ਇੰਨਾ। ਅਤੇ ਮੈਂ ਤੁਹਾਨੂੰ ਇੱਕ ਗਰੰਟੀ ਜੀ ਵਰਗਾ ਹੀ ਕੰਮ ਲੱਗਿਆ ਮੈਨੂੰ ਵੀ ਬਹੁਤ ਨੇੜੇ ਕੁਛ ਨਾ ਕੁਛ ਲੈ ਲੈਣਾ ਆਪਾਂ ਨੇ, ਤੁਸੀਂ ਹੋਮਗਾਰਡ ਵਾਲਿਆਂ ਨੇ। ਚਲੋ ਮੈਂ ਤਾਂ ਪੱਤਰਕਾਰੀ ਇੱਕ ਵਾਅਦੇ ਜੇ ਕਰੇ ਵੀ ਨਿਭਾ ਰਿਹਾ ਤੁਹਾਡੇ ਗੱਲ। ਸਿਹਤ ਵੀ ਕਈ ਵਾਰ ਢਿੱਲੀ ਹੋ ਜਾਂਦੀ ਹੈ, ਇਜਾਜ਼ਤ ਵੀ ਨਹੀਂ ਹੁੰਦੀ, ਮੋਟਰਸਾਈਕਲ ਵੀ ਨਹੀਂ ਇੰਨਾ ਚੱਲਦਾ ਇੱਥੇ ਤੱਕ। ਇਹ ਹੈ ਸੂਚਨਾ ਜਿਹੜੀ ਤੁਹਾਡਾ ਮਾਣ ਭੱਤੇ ਵਾਲਾ ਏ, ਉਹ ਕੋਈ ਕਿਤੇ ਜਾ ਕੇ ਉਹਨਾਂ ਦੀ ਸਹਿਮਤੀ ਨਹੀਂ ਬਣੀ ਵੀ ਕਿੰਨਾ ਮਾਣ ਭੱਤਾ ਲਾਇਆ ਜਾਵੇ ਤੁਹਾਡਾ। ਇਹ ਗੱਲ ਹੈ, ਇਸ ਗੱਲ ਦੀ ਗਰੰਟੀ ਹੈ ਕਿ ਹੁਣ ਕਿਰਪਾ ਗੁਰੂ ਨੇ ਜਿਸ ਤਰ੍ਹਾਂ ਦੇ ਮੈਂ, ਕਿਉਂਕਿ ਹੁਣ ਕੋਈ ਤੁਹਾਡਾ ਮੁਲਾਜ਼ਮ ਜਾਂ ਤੁਹਾਡਾ ਕੋਈ ਪ੍ਰਧਾਨ ਕੋਈ ਹੁਣ ਉਸ ਤਰ੍ਹਾਂ ਦੀਆਂ ਇੰਨਾ ਕਹਿੰਨੀ ਨਹੀਂ ਕਰ ਰਿਹਾ। ਤਿੰਨ ਮੈਂਬਰ ਵੀ ਉਹਨਾਂ ਵਿੱਚੋਂ ਵੀ ਕੋਈ ਨਹੀਂ ਕਹਿ ਰਿਹਾ ਵੀ ਨਹੀਂ ਲੱਗਣਾ ਚਾਹੀਦਾ। ਹੁਣ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੈਗਾ ਵੀ ਲਾਰੇ ਲੱਪੇ ਵਾਲਾ ਇਹ ਫਾਈਲਾਂ ਇਹ ਹੁਣ ਨਹੀਂ ਹੋ ਰਿਹਾ। ਗੁਰੂ ਮਹਾਰਾਜ ਮੂਹਰੇ ਅਰਦਾਸ ਕਰਿਓ। ਸਰਕਾਰ ਨੂੰ ਪੈਸਾ ਵੀ ਆਇਆ, ਸ਼ਾਇਦ ਬਕਾਏ ਦਾ ਵੀ ਕੁਛ ਨਾ ਕੁਛ ਤੁਹਾਨੂੰ ਹਿੰਟ ਜਾਂ ਮੈਂ ਦੇ ਦਿੰਦਾ, ਸ਼ਾਇਦ ਗੁਰੂ ਕਿਰਪਾ ਹੀ ਕਰ ਦੇਵੇ ਤੁਹਾਡੇ ਬਕਾਏ ਵਗੈਰਾ ਜਿਹੜੇ ਰਹਿੰਦੇ ਨੇ। ਅਤੇ ਮਹਾਰਾਜ ਮੂਹਰੇ ਕਰਿਆ ਕਰੋ ਅਰਦਾਸ। ਮੇਰੇ ਤੋਂ ਜਿੰਨੀ ਕੁ ਸੇਵਾ ਹੁੰਦੀ ਹੈ ਲੈ ਲਿਆ ਕਰੋ ਜਦੋਂ ਮੈਂ ਜਾਂਦਾ 10-12 ਦਿਨ ਬਾਅਦ। ਜੇ ਤੁਹਾਨੂੰ ਮੇਰੇ ਬੋਲਾਂ ਦੇ ਨਾਲ ਜਾਂ ਮੇਰੀ ਕਿਸੇ ਛੋਟੀ ਜਿਹੀ ਸੂਚਨਾ ਦੇ ਨਾਲ ਕੋਈ ਸੰਤੁਸ਼ਟੀ ਮਿਲਦੀ ਹੈ, ਗੁਰੂ ਮਹਾਰਾਜ ਦੇ ਤਸਵੀਰਾਂ ਨੇ, ਬਿਲਕੁਲ ਹੀ ਮੇਰੇ ਲਈ ਮਾਣ ਵਾਲੀ ਗੱਲ ਹੈ। ਜੇ ਤੁਹਾਨੂੰ ਮੇਰੇ ਬੋਲਾਂ ਤੋਂ ਸੰਤੁਸ਼ਟੀ ਮਿਲਦੀ ਹੈ, ਬਣਨਾ ਬਣਾਉਣਾ ਉਹੀ ਹੈ ਜੋ ਕਿਸਮਤ ਵਿੱਚ ਲਿਖਿਆ ਵਾ, ਕਿਉਂਕਿ 8-9 ਸਾਲ ਹੋ ਗਏ ਨੇ ਧਰਨੇ ਨੂੰ ਅਤੇ ਕੋਸ਼ਿਸ਼ਾਂ ਤੇਜ਼ ਆ ਹੁਣ। ਉਹ ਤਾਂ ਸਮਾਂ ਲੰਘ ਗਿਆ ਰੋਪੜ ਵਾਲਾ, ਉਹ ਤਾਂ ਨਹੀਂ ਵਾਪਸ ਆਉਣਾ। ਅਤੇ ਹੁਣ ਕਮੇਟੀ ਵੀ ਤੁਹਾਡੇ ਪੱਖ ਵਿੱਚ ਹੈ, ਤਿੰਨੇ ਮੈਂਬਰ ਵੀ ਤੁਹਾਡੇ ਪੱਖ ਵਿੱਚ ਹੈ। ਅਤੇ ਮੈਂ ਬਜ਼ੁਰਗਾਂ ਦੀ ਹਾਲਤ ਵੀ ਉੱਥੇ ਜਿਸ ਤਰ੍ਹਾਂ ਮੈਂ ਅੱਗੇ ਵੀਡੀਓ ਪਾਉਂਦਾ, ਮੈਂ ਬਿਆਨ ਕਰ ਦਿੰਦਾ ਤੁਹਾਡੇ ਅਫਸਰਾਂ ਦੇ ਅੱਗੇ ਵੀ ਔਖਾ ਜੀ, ਬਿਨਾਂ ਆਟੇ ਤੋਂ, ਬਿਨਾਂ ਰੋਟੀ ਤੋਂ, ਬਿਨਾਂ ਦਵਾਈ ਤੋਂ। ਫਿਰ ਇੱਦਾਂ ਮੈਂ ਇੱਦਾਂ ਵੀ ਕਿਹਾ ਉਹਨਾਂ ਨੂੰ ਵੀ ਜਨਾਬ ਜੀ, ਇਹ ਪਿੰਡਾਂ ਦੇ ਜਦੋਂ ਘਰਾਂ ਵਿੱਚ ਹੁੰਦੇ ਨੇ, ਜਦੋਂ ਇਹਨਾਂ ਨੂੰ ਦਵਾਈ ਦੀ ਲੋੜ ਪੈਂਦੀ ਹੈ, ਪੈਸਾ ਨਹੀਂ ਹੁੰਦਾ, ਅਤੇ ਫਿਰ ਜਿਹੜੇ 70-70 ਸਾਲ ਹੋ ਗਏ ਨੇ, 70-70 ਸਾਲ ਦੇ ਤੁਹਾਡੇ ਕੋਲ ਡਿਊਟੀਆਂ ਕੀਤੀਆਂ, ਅਤੇ ਫਿਰ ਉਹਨਾਂ ਨੂੰ ਉਹਨਾਂ ਦੇ ਬੱਚੇ ਕਹਿੰਦੇ ਨੇ ਕਿ ਬੁੜਿਆ ਕੋ ਐਵੇਂ ਖੂੰ ਖੂੰ ਕਰੀ ਜਾਂਦਾ, ਸਾਰੀ ਉਮਰ ਤਾਂ ਕੁਛ ਕਰਿਆ ਹੀ ਨਹੀਂ, ਹੁਣ ਸਾਡੇ ਗਲ ਸਿਆਪਾ ਪਿਆ ਵਾ। ਮੈਂ ਇਸ ਤਰ੍ਹਾਂ ਦੀਆਂ ਗੱਲਾਂ ਵੀ ਕਰਕੇ ਉਹਨਾਂ ਨੂੰ ਦੱਸਦਾ ਵੀ ਇਹ ਹਾਲਤ ਹੈ, ਮੰਨਦੇ ਨੇ ਇਹਨਾਂ ਗੱਲਾਂ ਨੂੰ, ਠੀਕ ਨੇ ਤੁਹਾਡੇ ਅਫਸਰ। ਇੰਨੀ ਕੁ ਸੂਚਨਾ ਵੀਰੋ, ਨੇੜੇ ਹੀ ਹੈ ਮੈਨੂੰ ਲੱਗ ਰਿਹਾ ਕੁਛ ਜੋਤਿਸ਼ ਵਿੱਦਿਆ ਕਹਿ ਲਓ ਜਾਂ ਗੁਰੂ ਮਹਾਰਾਜ ਕਿਰਪਾ ਕਰੇ। ਥੋੜ੍ਹਾ ਬਹੁਤਾ ਤੁਹਾਡੇ ਲੀਡਰਾਂ ਨੂੰ ਬੇਨਤੀ ਹੈ, ਹੁਣ ਤਾਂ ਇਕੱਠੇ ਨੇ ਵੈਸੇ ਮੈਨੂੰ ਲੱਗਿਆ ਗੁਰਦੀਪ ਸਿੰਘ ਜੀ ਵੀ ਠੀਕ ਹੈ, ਸਾਰੇ ਇਕੱਠੇ ਹੋ ਲਓ, ਥੋੜ੍ਹਾ ਬਹੁਤਾ ਹੱਲਾ ਤੁਸੀਂ ਜਾਇਆ ਕਰੋ ਕੀ ਹੋ ਰਿਹਾ ਨਾ, ਤੁਸੀਂ ਵੀ ਸੂਚਨਾ ਦੇ ਦਿਆ ਕਰੋ ਬਜ਼ੁਰਗਾਂ ਨੂੰ ਸਾਡਿਆਂ ਨੂੰ, ਥੋੜ੍ਹਾ ਬਹੁਤਾ ਹੌਸਲਾ ਹੋ ਜਾਂਦਾ ਵੀ ਕੁਝ ਨਾ ਕੁਝ ਹੋ ਰਿਹਾ ਹੈ। ਇਹ ਹੈ ਤਿੰਨ ਮੈਂਬਰੀ ਕਮੇਟੀ ਕਿਸੇ ਡਿਸੀਜਨ 'ਤੇ ਨਹੀਂ ਪਹੁੰਚੀ ਵੀ ਕਿੰਨੀ ਤੁਹਾਡੀ ਲੱਗਣੀ ਹੈ ਮਾਣ ਭੱਤਾ, ਲੱਗਣਾ ਪੱਕਾ, ਇਹ ਤੁਹਾਨੂੰ ਮੈਂ ਗਾਰੰਟੀ ਦੇ ਦਿੰਦਾ, ਲੱਗੇਗਾ ਪੱਕਾ। ਹਰ ਹਾਲ ਤੁਹਾਡਾ ਮਾਣ ਭੱਤਾ ਘੱਟ ਵੱਧ ਕਿੰਨਾ ਲੱਗੇਗਾ ਉਹ ਤੁਹਾਨੂੰ ਪਤਾ ਹੀ ਲੱਗ ਜਾਣਾ। ਹੋਮਗਾਰਡ ਦੀ ਭਰਤੀ ਬਾਰੇ ਕੋਈ ਸੂਚਨਾ ਨਹੀਂ, ਕੋਈ ਨੋਟੀਫਿਕੇਸ਼ਨ ਪਰਸੋਂ ਕੱਲ੍ਹ ਤੱਕ ਜਾਰੀ ਨਹੀਂ ਸੀ ਹੋਇਆ।
ਵਿੱਚ ਹੀ ਉਹ ਰੁਲ ਗਿਆ ਹੈ ਜਾਂ ਕੀ ਹੋਇਆ, ਉਹਦੇ ਬਾਰੇ ਵੀ ਕੋਈ ਉਹਨਾਂ ਦਾ ਠੋਸ ਜਵਾਬ ਨਹੀਂ ਸੀ। ਇਹੀ ਸੀ ਕਿ ਜਦੋਂ ਵੀ ਨੋਟੀਫਿਕੇਸ਼ਨ ਜਾਰੀ ਹੋਏਗਾ ਤੇ ਅਸੀਂ ਉਹ ਦੱਸਾਂਗੇ। ਦੋ ਤਿੰਨ ਸੂਚਨਾ ਸੀਆਂ। ਤੇ ਜਿਉਂਦੇ ਵੱਸਦੇ ਰਹੋ ਬਜ਼ੁਰਗੋ, ਅਰਦਾਸਾਂ ਕਰੋ, ਖੁਸ਼ ਰਹੋ। ਜ਼ਿੰਦਗੀ ਹੈ, ਸੰਘਰਸ਼ ਹੈ, ਲੜਨੇ ਹੀ ਪੈਂਦੇ ਨੇ। ਸਾਡੀ ਪੱਤਰਕਾਰਾਂ ਦੀ ਕਿਹੜਾ ਬਾਹਲੀਆਂ ਸੈਲਰੀਆਂ ਹੁੰਦੀਆਂ, ਅਸੀਂ ਵੀ ਸੰਘਰਸ਼ ਕਰਦੇ ਹਾਂ। ਹਾਰ ਮੰਨ ਕੇ ਤਾਂ ਫਿਰ ਜਿਸ ਤਰ੍ਹਾਂ ਕਹਿੰਦੇ ਨੇ ਵੀ ਜੇ ਕੋਈ ਹਾਰ ਮੰਨ ਕੇ ਬੰਦਾ ਨੀਚੇ ਗਿਰ ਦੇਵੇ, ਫਿਰ ਉਹਨੂੰ ਤਾਂ ਭੀੜ ਹੀ ਦਰੜ ਦਿੰਦੀ ਹੈ। ਤੇ ਖੜ੍ਹੇ ਰਹੋ ਜਦੋਂ ਤੱਕ ਜਾਨ ਹੈ, ਲੜੋ, ਸੰਘਰਸ਼ ਕਰਦੇ ਰਹੋ, ਜ਼ਰੂਰ ਕੁਝ ਨਾ ਕੁਝ ਪ੍ਰਾਪਤੀ ਤੁਹਾਨੂੰ ਹੋਏਗੀ। ਮੈਂ ਤੁਹਾਡਾ ਦੋਸਤ ਹਰਵਿੰਦਰ, ਸਤਿ ਸ਼੍ਰੀ ਅਕਾਲ ਵੀਰੋ।